ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਆਪਣੇ ਮਾਨਸਾ ਦੇ ਓਵਰ ਬ੍ਰਿਜ ਪੁਲ ਦੀਆਂ ਹਨ, ਜਿੱਥੇ ਪਹਿਲਾਂ ਵੀ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ ਕਿ ਓਵਰ ਬ੍ਰਿਜ ਦਾ ਬੁਰਾ ਹਾਲ ਹੋ ਚੁੱਕਿਆ ਹੈ, ਟੁੱਟ ਚੁੱਕਿਆ ਹੈ। ਪਰ ਸਹੀ ਇਹ ਖਬਰ ਸੀ, ਪੂਰੀ ਤਸੱਲੀਯੋਗ ਖਬਰ ਹੈ। ਅੱਜ ਤੁਹਾਨੂੰ ਅਸੀਂ ਇਹ ਖਬਰ ਤੇ ਅਸੀਂ ਲੋਕੇਸ਼ਨ ਤੇ ਪਹੁੰਚੇ ਤਾਂ ਬਿਲਕੁਲ ਜਿਹੜੀ ਖਬਰ ਹੈ ਸੱਚੀ ਸੀ। ਜਿਹੜਾ ਪੁਲ ਕਾਫੀ ਹੱਦ ਤੱਕ ਜਿਹੜਾ ਇਹਦਾ ਗਾਡਰ ਹੈ ਟੁੱਟ ਚੁੱਕਿਆ ਹੈ ਤੇ ਜਦੋਂ ਵੀ ਉੱਪਰ ਦੀ ਕੋਈ ਲੰਘਦਾ ਤਾਂ ਪੂਰੀ ਧਮਕ ਪੈਂਦੀ ਹੈ ਤੇ ਪੁਲ ਕਾਫੀ ਹਲਦਾ ਤੇ ਸੜਕ ਵੀ ਟੁੱਟਣੀ ਸ਼ੁਰੂ ਹੋ ਚੁੱਕੀ ਹੈ। ਪਰ ਇਸ ਤੇ ਮਾਨਸਾ ਦੇ ਡੀਸੀ ਸਾਹਿਬ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਸ ਨੂੰ ਜਲਦ ਹੀ ਠੀਕ ਕਰਵਾ ਦਾਂਗੇ, ਰਿਪੇਅਰ ਕਰਾ ਦਾਂਗੇ, ਤਾਂ ਜੋ ਕਿਸੇ ਦਾ ਵੀ ਵੱਡਾ ਹਾਦਸਾ ਨਾ ਹੋ ਸਕੇ ਜਾਂ ਕੋਈ ਇਸ ਕਾਰਨ ਕੋਈ ਨੁਕਸਾਨ ਨਾ ਹੋ ਸਕੇ। ਵੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਇਸ ਤੇ ਕਹੀ ਹੋਈ ਗੱਲ ਤੇ ਅਮਲ ਕਰਦਾ ਹੈ ਜਾਂ ਕਦੋਂ ਤੱਕ ਇਸ ਪੁਲ ਦੀ ਰਿਪੇਅਰ ਹੁੰਦੀ ਹੈ, ਤਾਂ ਜੋ ਵੱਡਾ ਹਾਦਸਾ ਹੋਣੋਂ ਮਾਨਸਾ ਵਿੱਚ ਬਚ ਸਕੇ, ਕਿਉਂਕਿ ਬਹੁਤ ਵੱਡੀ ਆਵਾਜਾਈ ਦੇ ਇੱਥੇ ਸਾਧਨ ਲੰਘਦੇ ਨੇ। ਸਿੱਧਾ ਬਰਨਾਲਾ, ਲੁਧਿਆਣਾ, ਸਰਸਾ, ਸਰਦੂਲਗੜ੍ਹ ਇਹ ਮੇਨ ਰੋਡ ਹੈ। ਇਹੀ ਮੇਨ ਜਿਹੜੀ ਰੋਡ ਹੈ, ਇੱਥੋਂ ਲੰਘਦੇ ਨੇ ਵੱਡੀਆਂ ਵੱਡੀਆਂ ਗੱਡੀਆਂ ਕੀ, ਬੱਸਾਂ ਕੀ, ਸੈਂਕੜੇ ਸਾਧਨ ਇੱਥੇ ਰੋਜ਼ ਮਿੰਟ ਮਿੰਟ ਬਾਅਦ ਲੰਘਦੇ ਨੇ ਤੇ ਜਲਦ ਹੀ ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਕੋਈ ਵੱਡਾ ਹਾਦਸਾ ਹੋਣੋਂ ਬਚ ਸਕੇ। ਤੇ ਇਸ ਸੰਬੰਧੀ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਅਸੀਂ ਇਸ ਪੁਲ ਦੀ ਰਿਪੇਅਰ ਕਰਵਾ ਰਹੇ ਹਾਂ ਤੇ ਸਾਡੇ ਇਹ ਪੂਰਾ ਮਾਮਲਾ ਧਿਆਨ 'ਚ ਹੈ। ਦੇਖਦੇ ਹਾਂ ਕਦੋਂ ਤੱਕ ਜੋ ਮਾਮਲਾ ਇਹ ਜਾਂ ਇਸ ਪੁਲ ਦੀ ਰਿਪੇਅਰ ਹੋ ਕੇ ਲੋਕਾਂ ਨੂੰ ਜੋ ਜਾਨ ਮਾਲ ਦਾ ਖਤਰਾ ਬਣਿਆ ਉਸ ਤੋਂ ਰਾਹਤ ਮਿਲੇਗੀ। ਦੇਖੋ ਪੂਰੇ ਹਾਲਾਤ ਕੀ ਹੋਏ ਪਏ ਨੇ ਪੁਲ ਦੇ।